ਸਰ, ਮੇਰਾ ਨਾਮ ਸੁਰਪ੍ਰੀਤ ਹੈ। ਮੈਂ ਕੱਲ ਸ਼ਾਮੀ ਕੋਈ 9:15 ਵਜੇ ਕਾਨ੍ਹਾ ਸਵੀਟਸ ਤੇ ਮਿਠਾਈ ਲੈਣ ਰੁਕੀ ਹਾਂ। ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਆ। So she love ਲੱਡੂ। ਮੈਂ ਵੀ, ਇਹ ਜਗ੍ਹਾ ਰੈਪੂਟੇਟਡ ਹੈ, ਰੈਗੂਲਰ ਕਸਟਮਰ ਹਾਂ। ਮੈਂ ਆਈ ਹਾਂ ਬੇਟੀ ਦੇ ਨਾਲ। ਮੈਂ ਆ ਕੇ ਲੱਡੂ ਦੀ ਪੈਕਿੰਗ ਔਰ ਚਮਚਮ ਦੀ ਪੈਕਿੰਗ ਲਿੱਤੀ ਹੈ ਇਹਨਾਂ ਕੋਲੋਂ। ਐਂਡ ਜਦੋਂ ਮੈਂ ਲੈ ਕੇ ਚਲੇ ਗਈ ਹਾਂ, ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ। ਐਨੀ how, but obvious ਉਸ ਵੇਲੇ ਬੰਦਾ ਨਹੀਂ ਦੇਖਦਾ, ਮੈਂ ਵੀ ਨਹੀਂ ਦੇਖੇ। ਮੈਂ ਘਰ ਗਈ, ਰਸਤੇ 'ਚ ਸ਼ੀ ਵਾਂਟਡ, ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ। ਘਰ ਜਾ ਕੇ ਅਸੀਂ ਡਿਨਰ ਕੀਤਾ ਹੈ। ਕੁਝ ਟਾਈਮ 10:15, 10:30, 10:30, 10:35 ਤੇ ਮੈਂ ਚਮਚਮ ਮਿਠਾਈ ਜਿਹੜੀ ਹੈ ਉਹ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ। Anyhow, I feel like ਕਿ ਮੈਂ ਸਵੇਰੇ ਇਸ ਗੱਲ ਆ, ਮੈਂ ਮਾਰਨਿੰਗ ਆਈ ਹਾਂ, they are just giving me back ਕਿ ਆ ਲਓ ਆਪਣੇ ਅਮਾਉਂਟ 375 ਰੁਪਏ। ਜਦੋਂ ਇਹਨਾਂ ਨੇ ਉਹ ਦਿੱਤੀ, ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ। ਇਹ ਕਹਿੰਦੇ ਬਿੱਲ ਹੈਗੇ? ਮੈਂ ਕਿਹਾ ਜੀ ਹੈਗੇ ਆ। ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ, ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ। ਬਿੱਲ, ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ, ਬਿੱਲ ਤੁਸੀਂ ਉਹਦਾ ਦਿਓ। ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ, ਪੈਕ ਤੁਸੀਂ ਕੁਝ ਹੋਰ ਕਰ ਰਹੇ ਹੋ। ਮੈਂ ਪੇ ਜੈਨੂਅਨ ਕਰ ਰਹੀ ਹਾਂ, ਮੈਂ ਤੁਹਾਡੇ ਕੋਲ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ। And second thing is this ਕਿ ਸਰ, ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ, ਪਰ ਮੈਂ ਸਿੰਗਲ ਮਦਰ ਆ, ਵਿਡੋ ਆ, ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ? ਕੌਣ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ? ਮੈਂ ਮੀਡੀਆ ਨੂੰ ਨਹੀਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ। ਅਸੀਂ ਕਿਸੇ ਅੱਛੀ ਦੁਕਾਨ ਤੇ ਚੜ੍ਹਦੇ ਹਾਂ, ਪੇ ਕਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਪਤਾ ਅਸੀਂ ਸੇਫ ਹਾਂ, ਇੱਥੇ ਅੱਛਾ ਮਿਲੂਗਾ। ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਬੇਟਾ ਚੈੱਕ ਕਰ ਲਈ।
ਮੈਮ, ਹੁਣ ਫੂਡ ਇੰਸਪੈਕਟਰ ਨਾਲ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਂਟ?
ਮੈਂ ਸਰ ਡੈਫੀਨਿਟਲੀ ਅੱਗੇ ਫਾਰਵਰਡ ਕੁਛ ਨਾ ਕੁਛ ਤਾਂ ਕਰਾਂਗੀ। ਇਦਾਂ ਨਹੀਂ, ਇਦਾਂ ਤੇ ਮੁਸ਼ਕਿਲ ਹੈ ਸਰ। ਓਨਰ ਹੁਣ ਆ ਰਹੇ ਨੇ, ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਓਨਰ ਆ ਰਹੇ ਨੇ। ਕਿਉਂ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ? ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਹੁਣ ਕੋਈ ਵੀ ਚੀਜ਼ ਹੈ ਉਹ ਬਾਅਦ ਚ ਦੇਖੀ ਜਾਏਗੀ ਸਰ। ਪਹਿਲਾਂ ਮੇਰੀ ਕੰਪਲੇਂਟ ਜਿਹੜੀ ਹੈ ਉਹ, ਕਿਉਂਕਿ ਉਹ ਕੰਪਲੇਂਟ, ਮੈਂ ਡਾਇਬੀਟਿਕ ਆ, ਮੈਂ ਮਿਠਾਈ ਖਾਣੀ ਨਹੀਂ। ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ, ਇੱਕ ਮਾਂ ਸਭ ਕੁਝ ਕਰ ਸਕਦੀ ਹੈ।
ਬੱਚੇ ਦੀ ਏਜ ਕਿੰਨੀ ਹੈ?
Sir, she is only 3 years old. ਉਹਨੂੰ ਤੇ ਪਤਾ ਵੀ ਨਹੀਂ, ਉਹ ਤੇ ਚਾਹੇ ਫੰਗਸ ਵਾਲੀ ਮਿਠਾਈ ਉਹ ਖਾ ਲੈਂਦੀ, ਉਹਨੂੰ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ। ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ, ਦੱਸੋ? ਔਰ Thank you sir, thank.
Madam ਆਏ, ਉਹਨਾਂ ਨੇ ਕਿਹਾ ਫੰਗਸ ਵਾਲੀ ਮਠਿਆਈ ਦਿੱਤੀ ਗਈ।
ਥੋੜੀ ਥੱਲੇ ਕਰੋ ਯਾਰ, ਥੱਲੇ ਕਰੋ ਥੋੜੀ।
ਦੇਖੋ ਜੀ, ਫੰਗਸ ਵਾਲੀ ਮਠਿਆਈ ਦੇਖੋ, ਅਸੀਂ ਤੇ ਕਾਫੀ ਸਮਾਨ ਵੇਚਿਆ ਵਾ ਅੱਗੇ ਵੀ।
ਖਲੋ ਜਾਓ ਭਾਜੀ।
ਠੀਕ ਹੈ ਕਿ ਮੈਂ ਮਿਠਾਈ ਦੇ ਕੋਲ ਜਾ ਰਿਹਾ, ਮੈਂ ਇੱਥੇ ਹੀ ਤੁਹਾਡੇ ਕੋਲ, ਮੈਂ ਦੱਸ ਮੈਂ ਦੁਕਾਨ ਤੇ ਜ਼ਰਾ।
ਪਰ ਸਰ, ਇੱਥੇ ਨਹੀਂ ਨਹੀਂ ਸਰ, ਉਹਨਾਂ ਕੋਲ ਵੀਡੀਓ ਹੈਗੀ ਹੈ, ਵਿਦ ਬਿੱਲ ਹੈਗੀ ਹੈ ਜੋ ਫੰਗਸ।
ਹਾਂ, ਨਹੀਂ, ਬਿੱਲ ਹੈਗੇ ਆ, ਵੀਡੀਓ ਹੈ, ਸਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ। ਮੈਂ ਇਹ ਨਹੀਂ ਕਹਿ ਰਿਹਾ। ਹੁਣ ਦੇਖੋ ਜੀ, ਮੋਤੀਚੂਰ ਵੀ ਲੈ ਗਏ ਆ, ਉਹ ਠੀਕ ਹੈ। ਹੁਣ ਇਹ ਨਾ ਕਿ ਇਹ ਆਈਟਮ ਹੈਗੀ ਫ੍ਰਿਜ 'ਚ ਰੱਖਣ ਵਾਲੀ, ਉੱਤੋਂ ਹਿਊਮਿਡਿਟੀ ਵਾਲਾ ਮੌਸਮ ਆ, ਬਰਸਾਤ ਵਾਲਾ, ਜਾਂ ਫ੍ਰਿਜ 'ਚ ਨਹੀਂ ਰੱਖੀ ਗਈ, ਇਸ ਕਰਕੇ ਇਹਦੇ 'ਚ ਆ ਗਈ ਹੈ। ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਹੈ ਅਸੀਂ, ਕੱਲ੍ਹ ਵੀ ਵੇਚੀ ਹੈ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ।
ਸਰ, 2 ਘੰਟੇ 'ਚ ਉੱਲੀ ਲੱਗ ਜਾਂਦੀ ਕਹਿੰਦੇ।
ਹਾਂਜੀ।
ਫੰਗਸ 2 ਘੰਟੇ 'ਚ ਲੱਗ ਜਾਂਦੀ ਹੈ ਜੇ ਗਰਮੀਆਂ ਤੇ ਕੁਝ।
ਸਰ ਦੋ ਸਰ, ਹੁਮਸ ਦੇਖੋ ਨਾ ਕਿੰਨਾ, ਮੈਂ ਬਾਹਰ ਨਿਕਲ।
ਸਰ, ਤੁਹਾਡੀ ਕੈਂਡੀਜ਼ ਹੈ, ਇੰਨੀਆਂ ਮਹਿੰਗੀਆਂ ਮਹਿੰਗੀਆਂ ਮਸ਼ੀਨਸ ਹੈ, ਸੋ
ਹਾਂ, ਕੈਂਡੀ ਤੇ ਠੀਕ ਰਹਿੰਦੀ ਹੈ ਸਰ, ਉਹਦੇ ਠੀਕ ਰਹਿੰਦੀ ਹੈ।
ਨਾਲੇ ਉਹਨਾਂ ਦਾ ਕਹਿਣਾ ਕਿ ਮਠਾਈ ਹੋਰ ਲਿੱਤੀ ਤੇ ਬਿੱਲ ਹੋਰ ਕਿਸੇ ਦੀ ਮਠਾਈ ਦਾ ਦਿੱਤਾ ਗਿਆ।
ਬਿੱਲ ਪਹਿਲੇ ਹੋਰ ਦਿੱਤਾ ਸੀਗਾ।
ਬਿਲਕੁਲ, ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵਾ, ਉਹ ਚੱਕਰ ਕੋਈ ਨਹੀਂ ਗਾ। ਜਿਹੜੇ ਕਸਟਮਰ ਦੋ ਤਿੰਨ ਇਕੱਠੇ ਖੜੇ ਹੁੰਦੇ ਆ, ਉਹਨੇ ਆਉਂ ਫੜਾਇਆ ਜਾਂ ਕਿਸੇ ਲਈ ਪੈਸੇ ਦੇਣ ਲੱਗਿਆ ਇੱਧਰ ਦਾ ਇੱਧਰ ਫੜਾਇਆ ਗਿਆ। ਬਿੱਲ ਦੀ ਕੋਈ ਇਸ਼ੂ ਨਹੀਂ, ਉਹ ਬਿੱਲ ਤੇ ਦੁਬਾਰਾ ਵੀ ਉਹ ਆਪਾਂ ਹੁਣ ਵੀ ਤੁਹਾਨੂੰ ਦੇ ਦਾਂਗੇ, ਉਹਦੇ ਵਿੱਚ ਨਿਕਲਿਆ।
ਇਹ ਮੰਨਦੇ ਮਠਾਈ ਤੁਹਾਡੇ ਕੋਲ ਲੈ ਕੇ ਮਠਾਈ ਤੁਹਾਡੀ ਫੰਗਸ ਵਾਲੀ ਸੀ?
ਨਹੀਂ, ਮਠਾਈ ਨਹੀਂ ਸਾਡੀ ਫੰਗਸ ਵਾਲੀ ਉਸਦੀ, ਉਹਨਾਂ ਨੇ ਫ੍ਰਿਜ ਦੇ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਹੋਇਆ, ਉਸ ਕਰਕੇ ਆ ਗਈ ਹੈ। ਜਿਹੜੀ ਮੋਤੀ ਚੂਰਾ, ਉਹਨੂੰ ਕੁਛ ਨਹੀਂ ਹੋਇਆ, ਉਹ ਠੀਕ ਹੈ, ਕਿਉਂਕਿ ਜਿਹੜੀ ਫ੍ਰਿਜ 'ਚ ਰੱਖਣ ਵਾਲੀ ਨਹੀਂ ਨਾ ਆਈਟਮ ਹੈਗੀ, ਉਹ ਠੀਕ ਹੈ, ਉਹ ਠੀਕ ਰਹੇਗੀ।
ਉਹ ਉਹਨੇ ਚੈੱਕ ਨਹੀਂ ਕੀਤੇ ਕਹਿੰਦੇ। ਸਰ, ਅਗਰ 3 ਸਾਲ ਦੀ ਬੱਚੀ ਨੂੰ ਕੁਝ ਹੋ ਜਾਂਦਾ, who is responsible, sir?
sir ਦੇਖੋ ਜੀ, ਮੈਂ ਵੀ ਫੈਮਿਲੀ ਵਾਲਾ ਵਾਂ, ਸਾਡੇ ਵੀ ਬੱਚੇ ਆ। ਮੈਮ ਅੱਗੇ ਵੀ ਸਾਡੇ ਕੋਲ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲਓ ਕਦੀ ਕੋਈ ਕੰਪਲੇਨ ਜਾਂ ਕੁਛ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ ਕਦੀ।
ਕੰਪਰੋਮਾਈਜ਼ ਵਾਸਤੇ ਕਿਹਾ ਜਾ ਰਿਹਾ ਜੀ।
ਨਹੀਂ, ਕੰਪਰੋਮਾਈਜ਼ ਨਹੀਂ, ਅਸੀਂ ਤੇ ਮਾਫੀ ਮੰਗੀ ਜੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਹਾਂ।
ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ?
ਜੇ ਦੇਖੋ ਜੀ, ਇਨਸਪੈਕਸ਼ਨ ਕਰੋ, ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ। ਆਹ ਦੇਖੋ, ਕਵਰ ਪਈ ਚੀਜ਼ ਤੁਹਾਡੇ ਸਾਹਮਣੇ। ਤੁਸੀਂ ਆਏ ਹੋ ਜਦੋਂ, ਇੱਕ ਮਿੰਟ, ਤੁਸੀਂ ਆਏ ਹੋ ਜਦੋਂ, ਇਹ ਦੇਖੋ, ਇਹ ਕਵਰ ਪਈ ਉੱਦਾਂ ਹੀ, ਕੋਈ ਨੰਗੀ ਨਹੀਂ ਅਸੀਂ ਰੱਖਦੇ। ਆ ਵੀ ਕਦੋਂ ਸਾਰੇ ਦੇਖੋ ਨਾ, ਕਵਰ ਕੀਤੀ ਹੋਈਆਂ। ਇਹ ਵੀ ਦੇਖੋ, ਮੇਰੀ ਵੀ ਚੀਜ਼ ਦੇਖੋ।
ਓਨਰ ਹੋ ਜੀ ਦੁਕਾਨ ਦੇ?
ਨਹੀਂ ਜੀ, ਮੈਂ ਜੌਬ ਕਰਦਾ ਇੱਥੇ।
ਠੀਕ ਹੈ।
ਹਾਂ ਜੀ, ਇਹ ਦੇਖੋ, ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ, ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਕਵਰ ਹੈਗੀਆਂ, ਮੈਡਮ ਦੇ ਆਉਣ ਤੋਂ ਪਹਿਲਾਂ ਦੀਆਂ, ਤੁਹਾਡੇ ਆਉਣ ਤੋਂ ਵੀ ਪਹਿਲਾਂ ਦੀ ਕਵਰ ਹੈਗੀਆਂ। ਕੋਈ ਅਸੀਂ ਜਾਣ ਕੇ ਜਾਂ ਕਿ ਇਹ ਨਹੀਂ ਕਿ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ। ਹਰ ਇੱਕ ਚੀਜ਼ ਨਾ ਕਵਰ ਕਰਕੇ ਰੱਖਦੇ ਆ। ਹਾਂਜੀ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਹਾਂਜੀ ਸਰ, ਕੀ ਸ਼ਿਕਾਇਤ ਮਿਲੀ ਤੇ ਕਿੱਥੋਂ ਦੀ ਮਿਲੀ ਸ਼ਿਕਾਇਤ, ਕਿੱਥੇ ਪਹੁੰਚੇ ਹੋ?
ਅੱਜ ਸਾਨੂੰ ਇੱਕ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਉੱਤੇ ਇੱਕ ਚੱਲ ਰਹੀ ਸੀ ਕਾਨ੍ਹਾ ਸਵੀਟਸ ਦੀ, ਜਿਸ 'ਤੇ ਇੱਕ ਕਸਟਮਰ ਨੂੰ ਇਹਨਾਂ ਵੱਲੋਂ ਕੋਈ ਫੰਗਲ ਲੱਗੀ ਜਿਹੜੀ ਹੈ ਚਮਚਮ ਦਾ ਜਿਹੜਾ ਸੀਗਾ ਮਸਲਾ ਸੀ ਔਰ ਜਿਹੜਾ ਕਸਟਮਰ ਸੀ ਉਹ ਇਹਨਾਂ ਕੋਲ ਆਇਆ ਸੀ ਸਵੇਰੇ ਔਰ ਇਹ ਉਹਨਾਂ ਨੂੰ ਸੈਟਿਸਫਾਈ ਨਹੀਂ ਕਰ ਸਕੇ, ਜਿਸ ਤੋਂ ਕਸਟਮਰ ਨੇ ਜਿਹੜੀ ਹੈ ਉਸ ਨੇ ਵੀ ਸਾਨੂੰ ਜਿਹੜਾ ਹੈ ਇਹਦਾ ਕੰਪਲੇਂਟ ਜਿਹੜੀ ਸੀ ਉਹ ਫੋਨ 'ਤੇ ਕੀਤੀ ਹੈ, ਜਿਸ 'ਤੇ ਅਸੀਂ ਰਿਐਕਟ ਕਰਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ ਔਰ ਅਸੀਂ ਇੱਥੇ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਇਹਨਾਂ ਨੇ ਕਾਊਂਟਰ ਦੇ ਉੱਤੇ ਆਪਣੀ ਐਕਸਪਾਇਰੀ ਵਗੈਰਾ ਲਗਾਈ ਹੋਈ ਹੈ ਕਿ ਕਦੋਂ ਇਹ ਬਣਾਉਂਦੇ ਆ, ਕਿੰਨੀ ਦੇਰ ਤੱਕ ਯੂਜ਼ ਕਰ ਸਕਦੇ ਆ। ਸੈਕਿੰਡ ਜਿਹੜਾ ਹੈ, ਅਸੀਂ ਇਹਨਾਂ ਦੀ ਸਾਰਾ ਇੰਸਪੈਕਸ਼ਨ ਕੀਤੀ ਹੈ ਔਰ ਇਹਨਾਂ ਦਾ ਵਰਕਿੰਗ ਏਰੀਆ ਦੇਖਿਆ ਹੈ ਔਰ ਵਰਕਿੰਗ ਏਰੀਆ ਦੇ ਵਿੱਚ ਦੇਖੋ ਚੀਜ਼ਾਂ ਤਾਂ ਢੱਕੀਆਂ ਹੋਈਆਂ ਸੀ, ਪਰ ਕਿਤੇ ਨਾ ਕਿਤੇ ਸਾਫ਼ ਸਫਾਈ ਦਾ ਇਸ਼ੂ ਸੀ, ਜਿਸ ਸੰਬੰਧੀ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰ ਰਹੇ ਹਾਂ। ਔਰ ਜਿਹੜਾ ਮਹਿਲਾ ਦੇ ਵੱਲੋਂ ਜੋ ਚਮਚਮ ਦੀ ਔਰ ਮੋਤੀਚੂਰ ਦੇ ਲੱਡੂਆਂ ਦੇ ਲੈ ਕੇ ਕੰਪਲੇਂਟ ਕੀਤੀ ਗਈ, ਉਹਦੇ ਅਸੀਂ ਸੈਂਪਲ ਲੈ ਰਹੇ ਹਾਂ।
ਤੇ ਕੀ ਮੌਕੇ ਤੇ ਤੁਸੀਂ ਪਹੁੰਚੇ, ਕੁਝ ਪਾਇਆ ਗਿਆ ਜੀ?
ਮੌਕੇ ਤੇ ਤਾਂ ਇਹੋ ਜਿਹਾ ਕੁਝ ਨਹੀਂ ਪਾਇਆ ਗਿਆ, ਪਰ ਫਿਰ ਵੀ ਦੇਖੋ, ਜੇਕਰ ਲੇਡੀ ਨੇ ਕੋਈ ਕੰਪਲੇਂਟ ਕੀਤੀ ਹੈ ਇਹਨਾਂ ਤੋਂ ਆ ਕੇ, ਤਾਂ ਕੁਛ ਨਾ ਕੁਛ ਤਾਂ ਉਹਦੇ ਵਿੱਚ ਹੁੰਦਾ ਹੀ ਹੈ। ਇਹਨਾਂ ਨੂੰ ਲੇਡੀ ਨੂੰ ਸੈਟੀਸਫਾਈ ਕਰਨਾ ਚਾਹੀਦਾ ਸੀ। ਜੇ ਇਹ ਦੁਕਾਨਦਾਰ ਕਹਿ ਰਹੇ ਆ ਕਿ ਉਹਨਾਂ ਨੇ ਜਾਂ ਬਾਹਰ ਰੱਖ ਦਿੱਤੀ ਜਾਂ ਕੋਈ ਉਹਨਾਂ ਕੋਲ ਕੋਈ, ਪਰ ਉਹ ਚੀਜ਼ਾਂ ਉਹਨਾਂ ਨੂੰ ਸਮਝਾਉਣੀਆਂ ਇਹਨਾਂ ਦਾ ਕੰਮ ਹੈ, ਇਹਨਾਂ ਨੂੰ ਸਮਝਾਉਣੀਆਂ ਚਾਹੀਦੀਆਂ ਸੀ। ਔਰ ਅੱਗੇ ਤੋਂ ਵੀ ਮੇਰਾ ਸਾਰੇ ਦੁਕਾਨਦਾਰਾਂ ਨੂੰ ਔਰ ਜਿੰਨੇ ਵੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਾਂ ਅੰਮ੍ਰਿਤਸਰ ਤੋਂ ਬਾਹਰ, ਈਵਨ ਪੰਜਾਬ ਦੇ ਵਿੱਚ ਵੀ ਲੋਕ ਜਿਹੜਾ ਹੈ ਕੰਮ ਕਰਦੇ ਨੇ, ਇਹ ਜਿਹੜਾ ਮਠਿਆਈ ਨੂੰ ਲੈ ਕੇ ਜਾਂ ਬੇਕਰੀ ਨੂੰ ਲੈ ਕੇ ਜਾਂ ਡੇਅਰੀ ਨੂੰ ਲੈ ਕੇ, ਤਾਂ ਤੁਸੀਂ ਜਿਹੜਾ ਹੈ ਬਹੁਤ ਹੀ ਸੁਚੇਤ ਹੋ ਕੇ ਕੰਮ ਕਰੋ। ਔਰ ਕਿਉਂਕਿ ਜਿਹੜਾ ਇਸ ਵੇਲੇ ਮੌਸਮ ਵੀ ਉਹੋ ਜਿਹਾ ਹੈ ਔਰ ਚੀਜ਼ਾਂ ਖਰਾਬ ਹੋਣ ਦਾ ਵੀ ਖਦਸ਼ਾ ਜ਼ਿਆਦਾ ਰਹਿੰਦਾ ਹੈ, ਤੋ ਜਿੰਨੀ ਜਲਦੀ ਜਿਹੜੀ ਚੀਜ਼ ਬਣਦੀ, ਉਹਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਕੰਜ਼ੰਪਸ਼ਨ ਵੱਲ ਲਿਆਇਆ ਜਾਵੇ। ਸੈਂਪਲ ਆਪਾਂ ਇੱਕ ਇਹਨਾਂ ਦਾ ਚਮਚਮ ਦਾ, ਲੱਡੂ ਦਾ ਲੈ ਲਿਆ।